ਹੈਲੋ ਬੱਚਿਓ, welcome to my channel. ਅੱਜ ਮੈਂ ਤੁਹਾਨੂੰ ਸਿਖਾਵਾਂਗੀ ਪੰਜਾਬੀ ਵਿੱਚ ਪੰਛੀਆਂ ਦੇ ਨਾਮ। ਚਲੋ ਫਿਰ ਸ਼ੁਰੂ ਕਰਦੇ ਹਾਂ। ਕੱਕੇ ਨੂੰ ਕੰਨਾ, ਉੱਤੇ ਬਿੰਦੀ ਕਾਂ, ਚਿੱਚੇ ਸਿਆਰੀ, ਡਾੜੀ ਨੂੰ ਬਿਹਾਰੀ ਚਿੜੀ, ਕੱਕਾ ਬੱਬੇ ਨੂੰ ਦਲੈਂਕੜੇ, ਤੱਤਾ ਰਾਰਾ ਕਬੂਤਰ, ਕੱਕੇ ਨੂੰ ਹੋੜਾ, ਈੜੀ ਨੂੰ ਸਿਆਰੀ, ਲੱਲਾ ਕੋਇਲ, ਤੱਤੇ ਨੂੰ ਹੋੜਾ, ਤੱਤੇ ਨੂੰ ਕੰਨਾ ਤੋਤਾ, ਬੱਬੇ ਨੂੰ ਕੰਨਾ, ਜੀਜਾ ਬਾਜ, ਘੱਗੇ ਨੂੰ ਔਂਕੜ ਉੱਤੇ ਅੱਧਕ, ਗੱਗੇ ਬਿਹਾਰੀ ਘੁੱਗੀ, ਮੰਮੇ ਨੂੰ ਹੋੜਾ, ਰਾਰਾ ਮੋਰ, ਬੱਬੇ ਨੂੰ ਔਂਕੜ ਲੱਲਾ, ਬੱਬੇ ਨੂੰ ਔਂਕੜ ਲੱਲਾ ਬੁਲਬੁਲ, ਹਾਹੇ ਟਿੱਪੀ ਸੱਸਾ ਹੰਸ, ਚਿੱਚੇ ਬਿਹਾਰੀ ਲੱਲਾ ਚੀਲ, ਤੱਤੇ ਸਿਆਰੀ ਉੱਤੇ ਅੱਧਕ, ਤੱਤਾ ਰਾਰਾ ਤਿੱਤਰ, ਬੱਬਾ ਟੈਂਕੇ ਲਾਂ, ਰਾਰੇ ਨੂੰ ਕੰਨਾ ਬਟੇਰਾ, ਊੜੇ ਨੂੰ ਔਂਕੜ ਉੱਤੇ ਅੱਧਕ, ਲੱਲੇ ਨੂੰ ਦਲੈਂਕੜੇ ਉੱਲੂ, ਬੱਬੇ ਅੱਧਕ ਤੱਤਾ ਖੱਖਾ ਬੱਤਖ। Thanks for watching. Video ਅੱਛੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।